ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਸੁਖਮੰਦਰ ਬਰਾੜ ਤੇ ਤੁਸੀਂ ਦੇਖ ਰਹੇ ਹੋ Charcha Punjab. ਦਰਸ਼ਕੋ, ਕਬੀਰ ਜੀ ਦਾ ਸ਼ਲੋਕ ਹੈ, ਕਬੀਰ ਜਿਸ ਮਰਨੇ ਤੇ ਜੱਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਕਹਿੰਦੇ ਆ ਵੀ ਸਰੀਰ ਦਾ ਮਰਨਾ ਮਰਨਾ ਨਹੀਂ ਆਖਿਆ ਜਾਂਦਾ, ਜ਼ਮੀਰ ਦਾ ਮਰਨਾ ਮਰਨਾ ਆਖਿਆ ਜਾਂਦਾ। ਜਦੋਂ ਕਹਿੰਦੇ ਆ ਵੀ ਜ਼ਮੀਰ ਮਰ ਜੇ ਤਾਂ ਬੰਦਾ ਜਿਉਂਦੇ ਜੀ ਮਰ ਜਾਂਦਾ, ਤੇ ਜੇ ਜ਼ਮੀਰ ਜਿਉਂਦਾ ਰਵੇ, ਸਰੀਰ ਮਰ ਜਾਵੇ ਤਾਂ ਬੰਦਾ ਸਦੀਆਂ ਤੱਕ ਜਿਉਂਦਾ ਰਹਿੰਦਾ। ਇੱਕ ਛੋਟੀ ਜਿਹੀ ਕਹਾਣੀ ਹੈ ਜਿਹੜੀ ਸੱਚੀ ਹੈ ਤੇ ਭਾਰਤ ਦੇ ਇੱਕ ਬਹੁਤ ਵੱਡੇ ਅਹੁਦੇ ਤੇ ਬਿਰਾਜਮਾਨ ਵਿਅਕਤੀ ਵੱਲੋਂ, ਜਿਹਦਾ ਨਾਂ ਸੀ TN session, Bharat ਦਾ ਮੁੱਖ ਚੋਣ ਕਮਿਸ਼ਨਰ ਰਿਹਾ ਤੇ ਆਪਣੇ ਸਖਤ ਫੈਸਲੇ ਲਈ, ਆਪਣੇ ਸੁਚੱਜੇ ਫੈਸਲੇ ਲਈ ਜਾਣਿਆ ਜਾਂਦਾ। ਉਹਨੇ ਇਹ ਘਟਨਾ ਅਫਸਰਾਂ ਦੇ ਇੱਕ ਸੈਮੀਨਾਰ ਨੂੰ ਸੰਬੋਧਨ ਕਰਦਿਆਂ ਹੋਇਆਂ ਸੁਣਾਈ ਸੀ। ਕਹਿਣ ਤੋਂ ਭਾਵ ਵੀ ਤੁਸੀਂ ਜੇ ਤੁਹਾਡੇ ਕੋਲੇ ਅਹੁਦਾ ਵੱਡਾ ਹੈ, ਤੁਹਾਡੇ ਕੋਲੇ ਰੁਤਬਾ ਵੱਡਾ ਹੈ, ਇਹਦਾ ਮਤਲਬ ਇਹ ਨਹੀਂ ਵੀ ਤੁਹਾਡੇ ਕੋਲੇ ਜ਼ਮੀਰ ਵੀ, ਜਿਗਰਾ ਵੀ ਵੱਡਾ ਹੋਵੇ। ਤਾਂ ਉਹ ਕਹਿੰਦੇ ਵੀ ਇੱਕ ਵਾਰੀ ਮੈਂ ਆਪਣੀ ਪਤਨੀ ਤੇ ਬੱਚਿਆਂ ਨਾਲ ਯੂਪੀ ਦੇ ਵਿੱਚ ਦੀ ਲੰਘ ਰਿਹਾ ਸੀ ਤੇ ਜਿੱਥੋਂ ਦੀ ਅਸੀਂ ਲੰਘ ਰਹੇ ਸੀ ਉੱਥੇ ਕਹਿੰਦਾ ਵੀ ਮੇਰੀ ਪਤਨੀ ਨੇ ਅੰਬ ਦੇ ਦਰਖਤ ਨਾਲ ਲੱਗੇ ਹੋਏ ਦੋ ਆਲ੍ਹਣੇ ਖੂਬਸੂਰਤ ਦੇਖੇ। ਤਾਂ ਉਹਨੇ ਮੈਨੂੰ ਕਿਹਾ ਵੀ ਆਪਾਂ ਇਹ ਆਲ੍ਹਣੇ ਲਾਹ ਕੇ ਘਰੇ ਲੈ ਜਾਈਏ। ਤਾਂ ਮੈਂ ਗੱਡੀ ਰੁਕਵਾਈ ਤੇ ਉੱਥੇ ਨੇੜੇ ਇੱਕ ਜਿਹੜਾ ਕੋਈ ਲੜਕਾ ਹੈ ਜਿਹੜਾ ਉਹ ਪਸ਼ੂ ਚਰਾ ਰਿਹਾ ਸੀ ਤੇ ਮੇਰੇ ਬਾਡੀਗਾਰਡ ਨੇ ਉਹਨੂੰ ਆਵਾਜ਼ ਮਾਰ ਕੇ ਕਿਹਾ ਕਿ ਬੱਚੇ ਆ ਸਾਨੂੰ ਆਲ੍ਹਣੇ ਲਾਹ ਦੇ, ਇਹਦੇ ਲਈ ਤੈਨੂੰ 10 ਰੁਪਏ ਇਨਾਮ ਵਜੋਂ ਦੇਵਾਂ। ਉਹ ਕਹਿੰਦਾ ਜੀ ਨਹੀਂ, ਮੈਂ ਨਹੀਂ ਲਾਹ ਕੇ ਦੇ ਸਕਦਾ। ਤਾਂ ਕਹਿੰਦਾ ਫਿਰ ਉਹਨੇ ਕਿਹਾ 10 ਰੁਪਏ ਦੀ ਬਜਾਏ ਤੈਨੂੰ 50 ਰੁਪਏ ਦੇ ਦਿਆਂਗੇ ਯਾਰ, ਤੂੰ ਆਲ੍ਹਣੇ ਲਾਹ ਦੇ। ਬੱਚਾ ਕਹਿੰਦਾ ਵੀ ਮੈਨੂੰ ਭਾਵੇਂ ਤੁਸੀਂ ਕਿੰਨੇ ਮਰਜ਼ੀ ਪੈਸੇ ਦੇ ਦਿਓ, ਪਰ ਮੈਂ ਇਹ ਆਲ੍ਹਣੇ ਨਹੀਂ ਤੁਹਾਨੂੰ ਲਾਹ ਕੇ ਦੇਵਾਂਗਾ। ਮੈਂ ਪੁੱਛਿਆ ਕਿਉਂ? ਕਹਿੰਦਾ ਜੀ ਇਹ ਚਿੜੀਆਂ ਦੇ ਆਲ੍ਹਣੇ ਨੇ ਤੇ ਜੇ ਮੈਂ ਆਲ੍ਹਣੇ ਲਾਹ ਕੇ ਤੁਹਾਨੂੰ ਦੇ ਤੇ ਤਾਂ ਜਦੋਂ ਸ਼ਾਮ ਨੂੰ ਚਿੜੀਆਂ ਨੇ ਆ ਕੇ ਦੇਖਿਆ ਵੀ ਉਹਨਾਂ ਦੇ ਬੱਚੇ ਗਾਇਬ ਆ, ਉਹਨਾਂ ਦੇ ਆਲ੍ਹਣੇ ਗਾਇਬ ਆ, ਤੇ ਜਿਹੜਾ ਉਹਨਾਂ ਦਾ ਹਾਲ ਹੋਊਗਾ ਉਹ ਮੈਥੋਂ ਸਹਿਆ ਨਹੀਂ ਜਾਣਾ ਗਿਆ। ਤਾਂ TN session ਜੀ ਕਹਿੰਦੇ ਵੀ ਉਸ ਬੱਚੇ ਸਾਹਮਣੇ ਮੇਰਾ ਭਾਰੀ ਭਰਕਮ ਅਹੁਦਾ, ਰੁਤਬਾ ਇੱਕਦਮ ਮਿੱਟੀ ਹੋ ਗਿਆ ਤੇ ਮੈਨੂੰ ਆਪਣਾ ਆਪਾ ਉਸ ਬੱਚੇ ਸਾਹਮਣੇ ਖਸਖਸ ਦੇ ਦਾਣੇ ਜਿੰਨਾ ਲੱਗਿਆ। ਉਹ ਕਹਿੰਦੇ ਵੀ ਇਸ ਘਟਨਾ ਤੋਂ ਬਾਅਦ ਮੈਨੂੰ ਕਈ ਦਿਨ ਚੈਨ ਦੀ ਨੀਂਦ ਨਹੀਂ ਆਈ, ਮੈਂ ਪਛਤਾਉਂਦਾ ਰਿਹਾ। ਦੋਸਤੋ, ਤੁਹਾਡੇ ਰੁਤਬੇ ਨਾਲੋਂ, ਤੁਹਾਡੇ ਅਹੁਦੇ ਨਾਲੋਂ ਤੁਹਾਡਾ ਜ਼ਮੀਰ ਕਿੰਨਾ ਵੱਡਾ, ਇਹ ਗੱਲ ਮਾਇਨੇ ਰੱਖਦੀ ਹੈ। ਅੱਜ ਦੇ ਲਈ ਇੰਨਾ ਹੀ ਕਾਫੀ ਹੈ। ਜੇ ਗੱਲ ਚੰਗੀ ਲੱਗੀ ਹੈ ਤਾਂ ਆਪਣੇ ਦੋਸਤਾਂ ਨਾਲ ਸ਼ੇਅਰ ਕਰ ਦਿਓ। ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀ ਜਿੰਦਾਬਾਦ।